ਹੈਲੋ ਦੋਸਤੋ, welcome to my channel Punjabi tasty food ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾ ਰਹੇ ਹਾਂ ਜੀ ਚਾਹ ਨਾਲ ਖਾਣ ਵਾਲੀ ਨਮਕੀਨ ਮੱਠੀ। ਜਦੋਂ ਵੀ ਆਪਾਂ ਜੀ ਇਹ ਮੱਠੀ ਬਣਾਉਣੇ ਆ ਤਾਂ ਇਸ ਮੱਠੀ ਵਿੱਚ ਆਪਾਂ ਜਦੋਂ ਇਸ ਨੂੰ ਫਰਾਈ ਕਰਦੇ ਹਾਂ ਤਾਂ ਇਸ ਉੱਪਰ ਥੋੜੇ ਜਿਹੇ ਬਬਲਜ਼ ਆ ਜਾਂਦੇ ਨੇ, ਜਾਂ ਫਿਰ ਜੀ ਇਹ ਮੱਠੀ ਆਪਣੀ ਕਈ ਵਾਰ ਸਾਈਡਾਂ ਤੋਂ ਫਟ ਵੀ ਜਾਂਦੀ ਆ। ਅੱਜ ਆਪਾਂ ਤੁਹਾਨੂੰ ਜੀ ਇਸ ਮੱਠੀ ਨੂੰ ਬਣਾਉਣ ਦਾ ਇੱਕਦਮ ਪਰਫੈਕਟ ਮੈਜ਼ਰਮੈਂਟ ਤੇ ਇਸ ਨੂੰ ਬਣਾਉਣ ਦਾ ਇੱਕ ਤਰੀਕਾ ਦੱਸਾਂਗੇ। ਅਗਰ ਤੁਹਾਨੂੰ ਜੀ ਇਸ ਦੇ ਬਣਾਉਣ ਦੀ ਮੇਰੀ ਰੈਸਪੀ ਤੁਹਾਨੂੰ ਪਸੰਦ ਆਵੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਇਸ ਨੂੰ ਬਣਾਉਣ ਲਈ ਜੀ ਆਪਾਂ ਨੇ ਦੋ ਸੌ ਗ੍ਰਾਮ ਆਪਾਂ ਨੇ ਮੈਦਾ ਲਿਆਗਾ। ਤੁਸੀਂ ਇੱਕ ਵੱਡੀ ਕੌਲੀ ਲੈ ਸਕਦੇ ਹੋ ਜੀ ਮੈਦੇ ਦੀ। ਹੁਣ ਆਪਾਂ ਜੀ ਇਸ ਵਿੱਚ ਟੇਸਟ ਅਨੁਸਾਰ ਥੋੜਾ ਜਿਹਾ ਨਮਕ, ਅਜਵਾਇਨ, ਥੋੜਾ ਜਿਹਾ ਜੀਰਾ ਤੇ ਕਾਲੀ ਮਿਰਚ ਐਡ ਕਰਾਂਗੇ। ਹੁਣ ਆਪਾਂ ਜੀ ਇਸ ਵਿੱਚ ਦੇਸੀ ਘੀ ਐਡ ਕਰਾਂਗੇ। ਜੋ ਆਪਾਂ ਨੇ ਦੇਸੀ ਘੀ ਲਿਆ ਜੀ, ਇਸ ਨੂੰ ਆਪਾਂ ਨੇ ਥੋੜਾ ਜਿਹਾ ਗਰਮ ਕਰਕੇ ਇਸ ਨੂੰ ਪਿਘਲਾ ਲਿਆ ਸੀਗਾ। ਆਪਾਂ ਨੇ ਜੰਮਿਆ ਹੋਇਆ ਦੇਸੀ ਘੀ ਨਹੀਂ ਪਾਉਣਾ। ਟੋਟਲ ਆਪਾਂ ਨੇ ਜੀ ਅੱਠ ਟੀ ਟੇਬਲ ਸਪੂਨ ਚਮਚ ਪਾਉਣੇ ਨੇ ਦੇਸੀ ਘੀ ਦੇ, ਕਿਉਂਕਿ ਜੋ ਪਿਘਲਿਆ ਹੋਇਆ ਹੁੰਦਾ ਦੇਸੀ ਘੀ ਜੀ, ਇਸ ਦਾ ਮੈਜ਼ਰਮੈਂਟ ਇੱਕਦਮ ਪਰਫੈਕਟ ਆਉਂਦਾ ਗਾ। ਜੋ ਆਪਣਾ ਜੰਮਿਆ ਹੋਇਆ ਦੇਸੀ ਘੀ ਹੁੰਦਾ ਥੋੜਾ ਜਿਹਾ, ਤਾਂ ਉਸ ਨਾਲ ਦੇਸੀ ਘੀ ਵੀ ਆਪਣਾ ਜ਼ਿਆਦਾ ਪੈ ਜਾਂਦਾ ਗਾ, ਫਿਰ ਆਪਣੀਆਂ ਮੱਠੀਆਂ ਵੀ ਵਧੀਆ ਨਹੀਂ ਬਣਦੀਆਂ। ਇਸ ਕਰਕੇ ਇਸ ਨੂੰ ਪਿਘਲਾ ਕੇ ਪੂਰੀ ਤਰ੍ਹਾਂ ਪਾਣੀ ਦੀ ਤਰ੍ਹਾਂ ਦੇਖੋ ਬਣਾ ਕੇ ਆਪਣੇ ਫਿਰ ਯੂਜ਼ ਕੀਤਾ ਗਾ, ਤਾਂ ਕਿ ਆਪਣਾ ਦੇਸੀ ਘੀ ਨਾ ਜ਼ਿਆਦਾ ਤੇ ਨਾ ਘੱਟ ਪਵੇ। ਹੁਣ ਆਪਾਂ ਜੀ ਦੇਸੀ ਘੀ ਨੂੰ ਮੈਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਣਾਗਾ, ਤਾਂ ਕਿ ਆਪਣਾ ਦੇਸੀ ਘੀ ਮੈਦੇ ਦੇ ਕਣ ਕਣ ਨੂੰ ਚੰਗੀ ਤਰ੍ਹਾਂ ਲੱਗ ਜਾਵੇ। ਦੋ ਚਾਰ ਮਿੰਟਾਂ ਦੇ ਵਿੱਚ ਜੀ ਆਪਣਾ ਇਹ ਦੇਸੀ ਘੀ ਚੰਗੀ ਤਰ੍ਹਾਂ ਮਿਕਸ ਹੋ ਜਾਣਾਗਾ ਮੈਦੇ ਵਿੱਚ। ਹੱਥ ਨਾਲ ਵੀ ਆਪਾਂ ਜੀ ਦੇਖੋ ਇਸ ਨੂੰ ਮਿਕਸ ਕਰ ਸਕਦੇ ਹਾਂ। ਜਦੋਂ ਇਸ ਤਰੀਕੇ ਦਾ ਜੀ ਲੱਡੂ ਜਿਹਾ ਬਣਨ ਲੱਗ ਜਾਵੇ ਤਾਂ ਸਮਝੋ ਆਪਣਾ ਦੇਸੀ ਘੀ ਮਿਕਸ ਹੋ ਚੁੱਕਿਆ ਹੈਗਾ ਮੈਦੇ ਵਿੱਚ। ਹੁਣ ਆਪਾਂ ਇਸ ਵਿੱਚ ਥੋੜਾ ਥੋੜਾ ਪਾਣੀ ਪਾ ਕੇ ਇਸ ਦਾ ਇੱਕ ਆਪਾਂ ਨੇ ਡੋ ਤਿਆਰ ਕਰ ਲੈਣਾ। ਜੋ ਆਪਣੇ ਡੋ ਤਿਆਰ ਕਰਨਾ ਜੀ, ਉਹ ਨਾ ਤਾਂ ਜ਼ਿਆਦਾ ਸਖਤ ਹੋਣਾ ਚਾਹੀਦਾ ਤੇ ਨਾ ਹੀ ਆਪਣਾ ਜਿਸ ਤਰੀਕੇ ਦੀ ਆਪਾਂ ਰੋਟੀ ਬਣਾ ਕੇ ਤਿਆਰ ਕਰਦੇ ਹਾਂ ਨਾ ਇਸ ਤਰੀਕੇ ਦਾ ਬਣਨਾ ਚਾਹੀਦਾ। ਨਾਰਮਲ ਰੋਟੀ ਨਾਲੋਂ ਥੋੜਾ ਜਿਹਾ ਸਖਤ ਡੋ ਬਣਾ ਕੇ ਆਪਾਂ ਨੇ ਇਹ ਤਿਆਰ ਕਰਨਾ ਗਾ, ਤਾਂ ਕਿ ਇਹ ਵੇਲਣ ਦੇ ਵਿੱਚ ਵੀ ਆਪਾਂ ਨੂੰ ਇਸ ਨਾਲ ਆਸਾਨੀ ਰਹੇ। ਦੇਖੋ ਆਪਾਂ ਤੁਹਾਨੂੰ ਚੱਕ ਕੇ ਵੀ ਦਿਖਾ ਦਿੰਦੇ ਹਾਂ ਜੀ, ਇਸ ਤਰੀਕੇ ਦਾ ਡੋ ਬਣਾ ਕੇ ਤਿਆਰ ਕਰਨਾ। ਇਹ ਨਾ ਤਾਂ ਜ਼ਿਆਦਾ ਸੌਫਟ ਆ ਇਹ ਤੇ ਨਾ ਹੀ ਹਾਰਡ ਆ। ਹੁਣ ਆਪਾਂ ਜੀ ਇਸ ਨੂੰ ਸੈੱਟ ਹੋਣ ਲਈ ਗਿੱਲਾ ਕੱਪੜਾ ਦੇ ਕੇ ਵੀਹ ਮਿੰਟਾਂ ਲਈ ਰੈਸਟ ਲਈ ਰੱਖ ਦੇਣਾ ਗਾ।
ਵੀਹ ਮਿੰਟ ਹੋ ਚੁੱਕੇ ਨੇ ਜੀ, ਡੋ ਬਣ ਕੇ ਆਪਣਾ ਰੈਡੀ ਆ ਪੂਰੀ ਤਰ੍ਹਾਂ। ਦੇਖੋ, ਪੂਰੀ ਤਰ੍ਹਾਂ ਸੌਫਟ ਬਣ ਚੁੱਕਿਆ ਹੈਗਾ, ਸੈੱਟ ਹੋ ਚੁੱਕਿਆ ਹੈਗਾ ਆਪਣਾ ਡੋ। ਜਦੋਂ ਆਪਾਂ ਇਸ ਨੂੰ ਵੀਹ ਮਿੰਟਾਂ ਲਈ ਰੱਖ ਦਿੰਦੇ ਆ ਜੀ, ਤਾਂ ਇਹ ਥੋੜਾ ਜਿਹਾ ਹੋਰ ਵੀ ਜ਼ਿਆਦਾ ਸੌਫਟ ਬਣ ਕੇ ਤਿਆਰ ਹੋ ਜਾਂਦਾ ਹੈਗਾ। ਇਸ ਕਰਕੇ ਇਸ ਵਿੱਚ ਪਾਣੀ ਵੀ ਥੋੜਾ ਥੋੜਾ ਕਰਕੇ ਹੀ ਪਾਉਣਾ ਤਾਂ ਕਿ ਆਪਣਾ ਪਰਫੈਕਟ ਡੋ ਬਣੇ। ਇਸ ਤਰੀਕੇ ਨਾਲ ਜੇ ਆਪਾਂ ਇਸ ਦੇ ਦੋ ਪੀਸ ਬਣਾ ਕੇ, ਇੱਕ ਪੀਸ ਦਾ ਆਪਾਂ ਪੇੜਾ ਬਣਾ ਕੇ ਇਸ ਨੂੰ ਹਲਕਾ ਜਿਹਾ ਹੱਥਾਂ ਨਾਲ ਪ੍ਰੈਸ ਕਰਦੇ ਹੋਏ ਇਸ ਨੂੰ ਆਪਾਂ ਨੇ ਵੇਲ ਲੈਣਾਗਾ। ਵੇਲਣਾ ਆਪਾਂ ਨੇ ਜੀ ਇੰਨਾ ਕੁ ਮੋਟਾ ਗਾ ਇਹ, ਜਿੰਨਾ ਕੁ ਆਪਾਂ ਆਲੂ ਵਾਲਾ ਪਰਾਠਾ ਬਣਾ ਕੇ ਤਿਆਰ ਕਰਦੇ ਹਾਂ, ਯਾਨੀ ਕਿ ਨਾਰਮਲ ਰੋਟੀ ਨਾਲੋਂ ਥੋੜਾ ਜਿਹਾ ਆਪਾਂ ਨੇ ਮੋਟਾ ਹੀ ਵੇਲਣਾ ਗਾ। ਦੇਖੋ, ਇਸ ਤਰੀਕੇ ਨਾਲ ਜੀ ਆਪਾਂ ਇਸ ਨੂੰ ਵੇਲ ਲੈਣਾਗਾ। ਇਹ ਆਸਾਨੀ ਨਾਲ ਵੇਲਿਆ ਜਾ ਰਿਹਾ ਹੈਗਾ। ਜੇ ਇਹ ਜ਼ਿਆਦਾ ਸਖਤ ਹੋ ਗਿਆ ਜੀ, ਤਾਂ ਸਮਝੋ ਆਪਣੇ ਜੋ ਮਠੜੀਆਂ ਨੇ ਉਹ ਪੂਰੀ ਤਰ੍ਹਾਂ ਹਾਰਡ ਹੋ ਜਾਣਗੀਆਂ। ਇਸ ਕਰਕੇ ਇਹ ਜੋ ਡੋ ਹੁੰਦਾ, ਇਹ ਪਰਫੈਕਟ ਬਣਨਾ ਚਾਹੀਦਾ। ਆਪਾਂ ਤੁਹਾਨੂੰ ਦਿਖਾ ਵੀ ਦਿੱਤਾ ਜੀ ਇਹ ਕਿੰਨਾ ਕੁ ਮੋਟਾ ਆਪਾਂ ਨੇ ਇਸ ਨੂੰ ਵੇਲਿਆ ਗਾ ਰੋਟੀ ਨੂੰ। ਹੁਣ ਆਪਾਂ ਇਸ ਤਰੀਕੇ ਦਾ ਦੇਖੋ ਜੀ ਇੱਕ ਕਟਰ ਲੈ ਲਿਆ ਗਾ। ਤੁਸੀਂ ਕੋਈ ਵੀ ਗੋਲ ਚੀਜ਼ ਨਾਲ ਇਸ ਨੂੰ ਕਟਿੰਗ ਕਰ ਸਕਦੇ ਹੋ ਮੱਠੀ ਨੂੰ। ਕੋਈ ਢੱਕਣ ਹੁੰਦਾ ਜੇ ਆਪਣੇ ਘਰ ਵਿੱਚ ਤਿੱਖਾ, ਉਸ ਨਾਲ ਵੀ ਆਪਾਂ ਇਸ ਨੂੰ ਮੱਠੀਆਂ ਨੂੰ ਕੱਟ ਕੇ ਤਿਆਰ ਕਰ ਸਕਦੇ ਹਾਂ। ਦੇਖੋ ਜੀ, ਇਸ ਤਰੀਕੇ ਨਾਲ ਆਪਾਂ ਮੱਠੀਆਂ ਨੂੰ ਬਣਾ ਕੇ ਹੁਣ ਆਪਾਂ ਜੀ ਇੱਕ ਕਾਂਟਾ ਲੈ ਕੇ ਇਸ ਉੱਪਰ ਆਪਾਂ ਹੋਲ ਕਰ ਦਵਾਂਗੇ ਤਾਂ ਕਿ ਮੱਠੀਆਂ ਆਪਣੀਆਂ ਵਿੱਚੋਂ ਵੀ ਚੰਗੀ ਤਰ੍ਹਾਂ ਫਰਾਈ ਹੋ ਜਾਣ ਤੇ ਇਹ ਫੁੱਲਣ ਵੀ ਨਾ। ਇਸ ਕਰਕੇ ਹੋਲ ਕਰਨਾ ਜ਼ਰੂਰੀ ਆ। ਆਪਾਂ ਤੁਹਾਨੂੰ ਦਿਖਾ ਵੀ ਦਿੰਦੇ ਹਾਂ ਜੀ, ਇੱਕ ਮੱਠੀ ਚੱਕ ਕੇ ਦੇਖੋ, ਇਸ ਤਰੀਕੇ ਦੇ ਹੋਲ ਕਰੇ ਨੇ ਤੇ ਇਹ ਇਸ ਦੀ ਜੋ ਮੋਟਾਈ ਆ ਤੁਸੀਂ ਦੇਖ ਸਕਦੇ ਹੋ ਕਿੰਨੀ ਕਾ। ਨਾਰਮਲ ਰੋਟੀ ਨਾਲ ਥੋੜੀ ਜਿਹੀ ਜ਼ਿਆਦਾ ਮੋਟਾਈ ਵਿੱਚ ਇਹ ਰੋਟੀ ਵੇਲ ਕੇ ਆਪਾਂ ਮੱਠੀਆਂ ਬਣਾਉਣੀਆਂ ਨੇ। ਇਸੇ ਤਰੀਕੇ ਨਾਲ ਜੀ ਆਪਾਂ ਸਾਰੀਆਂ ਮੱਠੀਆਂ ਵੇਲ ਕੇ ਰੈਡੀ ਕਰ ਲੈਣੀਆਂ ਨੇ। ਇਹ ਮੱਠੀ ਬਣਾਉਣਾ ਵੀ ਬਹੁਤ ਹੀ ਜ਼ਿਆਦਾ ਆਸਾਨ ਆ ਤੇ ਬਹੁਤ ਹੀ ਘੱਟ ਟਾਈਮ ਵਿੱਚ ਜੀ ਇਹ ਮੱਠੀ ਬਣ ਕੇ ਤਿਆਰ ਹੋ ਜਾਂਦੀ ਆ। ਤੁਸੀਂ ਦੇਖ ਸਕਦੇ ਹੋ ਜੀ, ਸਾਰੀਆਂ ਮੱਠੀਆਂ ਆਪਣੇ ਵੇਲ ਲਈਆਂ ਨੇ। ਤੁਸੀਂ ਦੇਖ ਸਕਦੇ ਇਸ ਦੀ ਮੋਟਾਈ ਕਿੰਨੀ ਆ। ਜਦੋਂ ਆਪਾਂ ਇਸ ਨੂੰ ਫਰਾਈ ਕਰਾਂਗੇ, ਫਿਰ ਵੀ ਇਹ ਇਸੇ ਤਰੀਕੇ ਦੀ ਹੋਵੇਗੀ। ਇਸ ਵਿੱਚ ਸਾਈਡਾਂ ਤੋਂ, ਕੋਰਨਰ ਤੋਂ ਬਿਲਕੁਲ ਵੀ ਇਹ ਨਹੀਂ ਫਟਣਗੇ। ਹੁਣ ਆਪਾਂ ਇਸ ਨੂੰ ਫਰਾਈ ਕਰਦੇ ਹਾਂ। ਫਰਾਈ ਕਰਨ ਲਈ ਜੀ ਆਪਣੇ ਰਿਫਾਈਨਡ ਤੇਲ ਲਿਆਗਾ, ਇਸ ਨੂੰ ਆਪਣੇ ਮੀਡੀਅਮ ਗਰਮ ਕਰ ਲਿਆਗਾ। ਮੀਡੀਅਮ ਤੇਲ ਨੂੰ ਗਰਮ ਕਰਕੇ ਜੀ ਉਸ ਤੋਂ ਬਾਅਦ ਆਪਾਂ ਨੇ ਗੈਸ ਬਿਲਕੁਲ ਘੱਟ ਕਰ ਲੈਣਾਗਾ। ਜਦੋਂ ਹਲਕਾ ਜਿਹਾ ਤੇਲ ਆਪਣਾ ਠੰਡਾ ਹੋ ਗਿਆ, ਫਿਰ ਆਪਾਂ ਮੱਠੀਆਂ ਨੂੰ ਇਸ ਵਿੱਚ ਫਰਾਈ ਕਰਨਾਗਾ ਤੇ ਮੱਠੀਆਂ ਨੂੰ ਪਾਉਣ ਤੋਂ ਬਾਅਦ ਆਪਾਂ ਇਸ ਨੂੰ ਬਿਲਕੁਲ ਵੀ ਨਹੀਂ ਹਿਲਾਉਣਾ ਹੈਗਾ। ਇੱਕ ਮਿੰਟ ਬਾਅਦ ਜੀ ਮੱਠੀਆਂ ਆਪਣੇ ਆਪ ਤੈਰ ਕੇ ਉੱਪਰ ਆ ਜਾਣਗੀਆਂ, ਫਿਰ ਆਪਾਂ ਇਸ ਨੂੰ ਸਟਰ ਕਰ ਸਕਦੇ ਹਾਂ। ਲਗਾਤਾਰ ਆਪਾਂ ਇਸ ਨੂੰ ਸਟਰ ਕਰਦੇ ਰਹਿਣਾਗਾ ਤਾਂ ਕਿ ਮੱਠੀਆਂ ਆਪਣੇ ਚਾਰੋਂ ਤਰਫ ਤੋਂ ਇਕੁਅਲ ਪੱਕ ਜਾਣ। ਤੁਸੀਂ ਦੇਖ ਸਕਦੇ ਹੋ ਮੱਠੀਆਂ ਆਪਣੇ ਉੱਪਰ ਆ ਚੁੱਕੀਆਂ ਨੇ ਤੈਰ ਕੇ। ਹੁਣ ਆਪਾਂ ਇਸ ਨੂੰ ਸਟਰ ਕਰਦੇ ਰਹਾਂਗੇ।
ਜਦੋਂ ਆਪਾਂ ਮੱਠੀਆਂ ਨੂੰ ਪਾਤਾ ਜੀ, ਤਾਂ ਉਸ ਤੋਂ ਬਾਅਦ ਗੈਸ ਆਪਣੇ ਬਿਲਕੁਲ ਵੀ ਮੀਡੀਅਮ ਨਹੀਂ ਰੱਖਣਾ ਹੈਗਾ, ਬਿਲਕੁਲ ਲੋ ਗੈਸ ਤੇ ਆਪਾਂ ਮੱਠੀਆਂ ਨੂੰ ਬਣਾ ਕੇ ਤਿਆਰ ਕਰਨਾਗਾ। ਥੋੜਾ ਜਿਹਾ ਟਾਈਮ ਜ਼ਰੂਰ ਲੱਗਦਾਗਾ, ਪਰ ਮੱਠੀ ਆ ਜੋ ਆਪਣੀ ਉਹ ਇੱਕਦਮ ਪਰਫੈਕਟ ਫਰਾਈ ਹੋ ਕੇ ਤਿਆਰ ਹੋ ਜਾਂਦੀ ਹੈ। ਜੇ ਆਪਾਂ ਇਸ ਨੂੰ ਮੀਡੀਅਮ ਗੈਸ ਤੇ ਫਰਾਈ ਕੀਤਾ ਤਾਂ ਇਹ ਵਿੱਚੋਂ ਕੱਚੀਆਂ ਰਹਿ ਜਾਣਗੀਆਂ ਤੇ ਉੱਪਰੋਂ ਇਹ ਬਣ ਜਾਣਗੀਆਂ। ਜਦੋਂ ਵੀ ਆਪਾਂ ਇਹ ਮੱਠੀਆਂ ਬਣਾ ਕੇ ਤਿਆਰ ਕਰਨੀਆਂ ਨੇ ਜੀ ਘਰ ਵਿੱਚ, ਇਸ ਵਿੱਚ ਜੋ ਦੇਸੀ ਘੀ ਆ ਉਸ ਦਾ ਜੋ ਨਾਪ ਤੋਲ ਆ ਉਹ ਇੱਕਦਮ ਪਰਫੈਕਟ ਹੋਣਾ ਚਾਹੀਦਾ। ਫਿਰ ਆਪਣੀਆਂ ਮੱਠੀਆਂ ਇਹ ਇਸ ਉੱਪਰ ਨਾ ਤਾਂ ਬਬਲ ਜਾਣ ਤੇ ਨਾ ਇਹ ਤੇਲ ਵਿੱਚ ਜਾ ਕੇ ਇਹ ਸਾਈਡਾਂ ਤੋਂ ਫਟਣ। ਬਹੁਤ ਹੀ ਜ਼ਿਆਦਾ ਵਧੀਆ ਇਹ ਮੱਠੀ ਬਣ ਕੇ ਫਿਰ ਤਿਆਰ ਹੁੰਦੀ ਹੈ, ਜੇ ਤੁਸੀਂ ਇਸ ਵਿੱਚ ਦੇਸੀ ਘੀ ਇੱਕਦਮ ਪਰਫੈਕਟ ਨਾਪ ਤੋਲ ਪਾਇਆ, ਕਿਉਂਕਿ ਜ਼ਿਆਦਾ ਦੇਸੀ ਘੀ ਪਾਉਣ ਨਾਲ ਵੀ ਇਹ ਮੱਠੀਆਂ ਫਟ ਜਾਂਦੀਆਂ ਨੇ। ਜਦੋਂ ਇਸ ਦਾ ਕਲਰ ਜੀ ਲਾਈਟ ਬਰਾਊਨ ਕਲਰ ਹੋ ਗਿਆ, ਫਿਰ ਆਪਾਂ ਇਸ ਨੂੰ ਨਿਕਾਲ ਲਵਾਂਗੇ। ਲਾਈਟ ਕਲਰ ਬਰਾਊਨ ਹੋਣ ਤੇ ਆਪਣਾ ਮੱਠੀਆਂ ਨੂੰ ਇਸ ਕਰਕੇ ਨਿਕਾਲਣਾ ਕਿਉਂਕਿ ਜਦੋਂ ਆਪਾਂ ਇਹ ਮੱਠੀਆਂ ਨਿਕਾਲ ਲਈਆਂ, ਉਸ ਤੋਂ ਬਾਅਦ ਇਹ ਪਲੇਟ ਵਿੱਚ ਬਾਹਰ ਪਈਆਂ ਹਲਕੀਆਂ ਜਿਹੀਆਂ ਗਰਮ ਹੁੰਦੀਆਂ ਨੇ ਤੇ ਇਹ ਆਪਣੇ ਆਪ ਹਲਕੀਆਂ ਜਿਹੀਆਂ ਰੋਸਟ ਹੋ ਜਾਂਦੀਆਂ, ਇਸ ਦਾ ਕਲਰ ਚੇਂਜ ਹੋ ਜਾਂਦਾ ਗਾ। ਕਿਉਂਕਿ ਮੱਠੀਆਂ ਨੂੰ ਜਦੋਂ ਆਪਾਂ ਬਾਹਰ ਨਿਕਾਲ ਲਿਆ, ਉਹ ਗਰਮ ਹੀ ਹੁੰਦੀਆਂ ਨੇ, ਤਾਂ ਗਰਮ ਗਰਮ ਉਹ ਆਪਣੇ ਆਪ ਹਲਕਾ ਜਿਹਾ ਕਲਰ ਹੋਰ ਵੀ ਜ਼ਿਆਦਾ ਚੇਂਜ ਕਰ ਦਿੰਦੀਆਂ ਨੇ। ਇਸ ਕਰਕੇ ਆਪਾਂ ਇਸ ਨੂੰ ਜ਼ਿਆਦਾ ਨਹੀਂ ਫਰਾਈ ਕਰਨਾ ਹੈਗਾ। ਜਦੋਂ ਇਸ ਤਰੀਕੇ ਦਾ ਦੇਖੋ ਕਲਰ ਹੋ ਜਾਵੇ ਜੀ, ਫਿਰ ਆਪਾਂ ਇਸ ਨੂੰ ਨਿਕਾਲ ਲੈਣਾਗਾ। ਇੱਕਦਮ ਆਪਣੀ ਮੱਠੀ ਆ ਜੋ ਪਰਫੈਕਟ ਫਰਾਈ ਹੋ ਚੁੱਕੀ ਹੈ। ਦੇਖੋ, ਦੇਖਣ ਤੋਂ ਇਸ ਦਾ ਕਲਰ ਲੱਗ ਰਿਹਾ ਕਿ ਇਹ ਲਾਈਟ ਆ। ਜਦੋਂ ਆਪਾਂ ਇਸ ਨੂੰ ਬਾਹਰ ਰੱਖ ਦਵਾਂਗੇ ਤਾਂ ਥੋੜੀ ਜਿਹੀ ਇਹ ਹੋਰ ਵੀ ਡਾਰਕ ਹੋ ਜਾਵੇਗੀ। ਇਸੇ ਤਰੀਕੇ ਨਾਲ ਜੀ ਆਪਾਂ ਸਾਰੀਆਂ ਮੱਠੀਆਂ ਨੂੰ ਫਰਾਈ ਕਰ ਲੈਣਾਗਾ। ਜੇ ਤੁਸੀਂ ਨੇ ਜੀ ਢਾਈ ਸੌ ਗ੍ਰਾਮ ਮੈਦੇ ਦੀਆਂ ਮੱਠੀਆਂ ਬਣਾਈਆਂ ਤਾਂ ਤੁਸੀਂ ਇਸ ਵਿੱਚ ਦਸ ਚਮਚੇ ਦੇਸੀ ਘੀ ਦੇ ਪਾ ਸਕਦੇ ਹੋ, ਯਾਨੀ ਕਿ ਪੰਜਾਹ ਗ੍ਰਾਮ ਮੈਦੇ ਦੇ ਵਿੱਚ ਆਪਾਂ ਨੇ ਦੋ ਚਮਚ ਦੇਸੀ ਘੀ ਦੇ ਐਡ ਕਰਨੇ ਨੇ। ਤੁਸੀਂ ਦੇਖ ਸਕਦੇ ਹੋ ਜੀ ਮੱਠੀਆਂ ਆਪਣੀਆਂ ਬਣ ਕੇ ਰੈਡੀ ਨੇ। ਇੰਨੀ ਕਿ ਇਹ ਫਰਾਈ ਹੋ ਗਈ ਆ, ਬਿਲਕੁਲ ਵੀ ਕੋਰਨਰ ਤੋਂ ਫਟੀ ਨਹੀਂ, ਇੱਕਦਮ ਖਾਸਤਾ ਮੱਠੀ ਬਣ ਕੇ ਤਿਆਰ ਹੋਈ ਹੈ। ਤੁਹਾਨੂੰ ਆਪਾਂ ਤੋੜ ਕੇ ਵੀ ਦੇਖੋ ਦਿਖਾ ਦਿੱਤੀ ਹੈ। ਅਗਰ ਤੁਹਾਨੂੰ ਜੀ ਇਸ ਦੇ ਬਣਾਉਣ ਦਾ ਤਰੀਕਾ ਮੇਰਾ ਤੁਹਾਨੂੰ ਪਸੰਦ ਆਇਆ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਨੂੰ ਜੀ ਪ੍ਰੈਸ ਕਰ ਦੇਣਾ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹੁੰਚ ਜਾਇਆ ਕਰੇ। ਵੀਡੀਓ ਦੇਖਣ ਲਈ ਜੀ ਧੰਨਵਾਦ।